ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਬੀਜੇਪੀ ਅਤੇ ਆਮ ਆਦਮੀ ਕੌਂਸਲਰਾਂ ਦੇ ਵਿੱਚ ਹੋਇਆ ਹੰਗਾਮਾ। ਵਿਧਾਨ ਸਭਾ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਮੁਆਵਜ਼ੇ ਨੂੰ ਲੈ ਕੇ ਕੀਤੀ ਗਈ ਜਾਣਕਾਰੀ ਸਾਂਝੀ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰਾਜਵੀਰ ਜਵੰਦਾ ਦੇ ਪਰਿਵਾਰ ਨਾਲ ਕੀਤੀ ਗਈ ਮੁਲਾਕਾਤ। ਪੀਐਮ ਨਰਿੰਦਰ ਮੋਦੀ ਦੇ ਵੱਲੋਂ ਉੱਨੀ ਸੌ ਚੁਰਾਸੀ ਨੂੰ ਲੈ ਕੇ ਦਿੱਤਾ ਵੱਡਾ ਬਿਆਨ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਕਾਫੀ ਗੰਭੀਰ ਸਨ ਅਤੇ ਹੁਣ ਪੰਜਾਬ ਦੇ ਵਿੱਚ ਵਿਸ਼ੇਸ਼ ਵਿਧਾਨ ਸਭਾ ਦੇ ਜਿਹੜੇ ਸੈਸ਼ਨ ਨੇ ਉਹ ਵੀ ਹੋ ਰਹੇ ਨੇ, ਜਿਸ ਦੇ ਵਿੱਚ ਪੰਜਾਬ ਦੇ ਹਾਲਾਤਾਂ ਦੀ ਗੱਲ ਕੀਤੀ ਜਾ ਰਹੀ ਹੈ ਅਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਐਸੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨਾਂ ਦੇ ਵੱਲੋਂ ਇਸ ਐਲਾਨ ਦੇ ਵਿੱਚ ਹੁਣ ਕਿਹਾ ਗਿਆ ਕਿ ਜਿਹੜਾ ਪਹਿਲੇ ਮੁਆਵਜ਼ਾ ਦੋ ਹਜ਼ਾਰ ਰੁਪਏ ਸੀ, ਹੁਣ ਉਸ ਨੂੰ ਵਧਾ ਕੇ ਦਸ ਹਜ਼ਾਰ ਰੁਪਏ ਕਰ ਦਿੱਤਾ ਜਾਵੇਗਾ। ਇਸ ਦੀ ਪੂਰੀ ਜਾਣਕਾਰੀ ਦਿੰਦੇ ਹੋਏ ਸੀਐਮ ਭਗਵੰਤ ਮਾਨ ਦੇ ਵੱਲੋਂ ਦੱਸਿਆ ਗਿਆ ਕਿ ਐਸਡੀਆਰਐਫ ਦੇ ਵੱਲੋਂ ਪਹਿਲਾਂ ਜਿੱਥੇ ਅਠਾਹਠ ਸੌ ਦੀ ਕੰਟਰੀਬਿਊਸ਼ਨ ਕੀਤੀ ਜਾ ਰਹੀ ਸੀ, ਪਰ ਹੁਣ ਆਮ ਆਦਮੀ ਦੀ ਜੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਦੇ ਵੱਲੋਂ ਹੁਣ ਵੀਹ ਹਜ਼ਾਰ ਰੁਪਏ ਪਰ ਏਕੜ ਦਿੱਤਾ ਜਾਵੇਗਾ। ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਹੋਰ ਵੀ ਜਾਣਕਾਰੀ ਸਾਂਝੀ ਕਰਦੇ ਹੋਇਆ ਦੱਸਿਆ ਗਿਆ ਕਿ ਤੇਰਾਂ ਹਜ਼ਾਰ ਦੋ ਸੌ ਹੁਣ ਪੰਜਾਬ ਦੇ ਵੱਲੋਂ ਦਿੱਤੇ ਜਾਣਗੇ। ਪੰਜਾਬ ਦੇ ਹਿੱਸੇ ਪਹਿਲਾਂ ਹੀ ਜੇ ਅਠਾਹਠ ਸੌ ਚੋਂ ਗੱਲ ਕੀਤੀ ਜਾਵੇ ਤਾਂ ਸਤਾਰਾਂ ਸੌ ਰੁਪਏ ਆਉਂਦੇ ਸੀਗੇ ਤੇ ਹੁਣ ਜੇ ਗੱਲ ਕੀਤੀ ਜਾਵੇ ਤਾਂ ਹੁਣ ਪੰਜਾਬ ਦੇ ਜੇ ਪੰਜਾਬ ਦੇ ਵੱਲੋਂ ਹੁਣ ਚੌਦਾਂ ਹਜ਼ਾਰ ਨੌ ਸੌ ਰੁਪਏ ਜਿਹੜੇ ਨੇ ਉਹ ਦਿੱਤੇ ਜਾਣਗੇ, ਯਾਨੀ ਕਿ ਕੁੱਲ ਵੀਹ ਹਜ਼ਾਰ ਚੋਂ ਹੁਣ ਪੰਜਾਬ ਦੇ ਵੱਲੋਂ ਚੌਦਾਂ ਹਜ਼ਾਰ ਨੌ ਸੌ ਰੁਪਏ ਦਿੱਤੇ ਜਾਣਗੇ। ਇਸ ਦੀ ਪੂਰੀ ਜਾਣਕਾਰੀ ਖੁਦ ਸੀਐਮ ਭਗਵੰਤ ਮਾਨ ਦੇ ਵੱਲੋਂ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਾਂਝੀ ਕੀਤੀ ਗਈ।
ਤਾਂ ਸਰ, ਕੁਦਰਤ ਦੀ ਜਿਹੜੀ ਆਫਤ ਹੈ, ਨਾ ਹੱਦ ਦੇਖਦੀ ਹੈ ਨਾ ਸਰਹੱਦ ਦੇਖਦੀ ਹੈ। ਹੁਣ ਰਾਹਤ ਤੇ ਬਚਾਅ ਕਾਰਿਆਂ ਤੋਂ ਕੰਮਾਂ ਤੋਂ ਉੱਪਰ ਇਹ ਪਹਿਲਾ ਪੜਾਅ ਪਾਰ ਕਰ ਲਿਆ ਤੇ ਹੁਣ ਪੁਨਰਵਾਸ ਦਾ ਟਾਈਮ ਹੈ ਜੀ। ਹੁਣ ਦੁਬਾਰਾ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਉਣਾ ਹੈ। ਉਹਦੇ ਵਿੱਚ ਮੈਂ ਅੱਜ ਕੁਝ ਜਿਹੜਾ ਬਿੱਲ ਵੀ ਆਊਗਾ, ਮੈਨੂੰ ਉਮੀਦ ਹੈ ਕਿ ਉਹ ਸਰਬਸੰਮਤੀ ਨਾਲ ਹੀ ਪਾਸ ਹੋਊਗਾ। ਕੋਈ ਕਿਸੇ ਕਿਸਮ ਦਾ ਮੈਨੂੰ ਲੱਗਦਾ ਨਹੀਂ ਕਿ ਉਹ 'ਚ ਕੋਈ ਆਰਗੂਮੈਂਟ ਜਾਂ ਕੋਈ ਨਾ ਕਰਨ ਵਾਲਾ ਬੰਦਾ ਹੋਊਗਾ। ਜਿਹੜਾ ਫਸਲਾਂ ਦਾ ਡੈਮੇਜ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਪਰ ਏਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ ਛੱਬੀ ਤੋਂ ਤੇਤੀ ਪਰਸੈਂਟ ਦਾ ਜੇ ਨੁਕਸਾਨ ਹੋਇਆ, ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ ਦੋ ਹਜ਼ਾਰ ਰੁਪਏ ਸੀ ਤੇ ਅਸੀਂ ਉਹਨੂੰ ਦਸ ਹਜ਼ਾਰ ਰੁਪਏ ਕਰ ਰਹੇ ਹਾਂ ਜੀ।
ਇਹ ਜਿਹੜਾ ਐਸਡੀਆਰਐਫ ਤੋਂ ਤਾਂ ਇਹਦੇ ਵਿੱਚ ਆਉਂਦਾ ਨਹੀਂ, ਅਸੀਂ ਛੇੜਿਆ ਨਹੀਂ। ਦਸ ਹਜ਼ਾਰ ਰੁਪਇਆ ਪੰਜਾਬ ਦੀ ਕੰਟਰੀਬਿਊਸ਼ਨ ਹੈ ਸਾਰੀ ਸੌ ਪਰਸੈਂਟ ਛੱਬੀ ਤੋਂ ਤੇਤੀ ਚ। ਤੇਤੀ ਤੋਂ ਪਚੱਤਰ ਦੇ ਵਿੱਚ ਅਠਾਹਠ ਸੌ ਰੁਪਇਆ ਐਸਡੀਆਰਐਫ ਦੇ ਨੋਰਮਸ ਮੁਤਾਬਕ ਅਠਾਹਠ ਸੌ ਰੁਪਇਆ ਜਿਹੜਾ ਹੈ ਉਹ ਦਿੱਤਾ ਜਾਂਦਾ ਜੀ, ਤੇ ਅਸੀਂ ਉਹਨੂੰ ਦਸ ਹਜ਼ਾਰ ਕਰ ਰਹੇ ਹਾਂ ਜੀ। ਬੱਤੀ ਸੌ ਰੁਪਈਆ ਜਿਹੜਾ ਹੈ ਉਹ ਪੰਜਾਬ ਇਹਦੇ ਵਿੱਚ ਆਪਣੇ ਵੱਲੋਂ ਪਾ ਰਿਹਾ। ਜਿਹੜਾ ਅਠਾਹਠ ਸੌ ਹੈ ਉਹਦੇ ਵਿੱਚ ਵੀ ਜਿਹੜਾ ਪੰਜਾਬ ਦਾ ਪੱਚੀ ਪਰਸੈਂਟ ਹਿੱਸਾ ਹੈ ਉਹ ਉਹ ਅਲੱਗ ਹੈ। ਪਚੱਤਰ ਤੋਂ ਸੌ ਪਰਸੈਂਟ ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਇਸ ਸੈਕਟਰ 'ਚ ਹੋਇਆ, ਉਹਦੇ 'ਚ ਜਿਹੜਾ ਐਸਡੀਆਰਐਫ ਦੀ ਕੰਟਰੀਬਿਊਸ਼ਨ ਅਠਾਹਠ ਸੌ ਹੀ ਹੈ, ਪਰ ਅਸੀਂ ਉਹਨੂੰ ਵੀਹ ਹਜ਼ਾਰ ਰੁਪਇਆ ਪਰ ਏਕੜ ਕਰ ਰਹੇ ਹਾਂ, ਤੇਰਾਂ ਹਜ਼ਾਰ ਦੋ ਸੌ ਰੁਪਇਆ ਪੰਜਾਬ ਵੱਲੋਂ ਪਾ ਰਹੇ ਹਾਂ, ਔਰ ਉਹਦੇ ਵਿੱਚ ਸਤਾਰਾਂ ਸੌ ਰੁਪਇਆ ਅਠਾਹਠ ਸੌ ਚ ਪੰਜਾਬ ਦਾ ਆਲਰੇਡੀ ਹੈਗਾ, ਯਾਨੀ ਕਿ ਪੰਜਾਬ ਦਾ ਜੇ ਗਿਣੀਏ ਤਾਂ ਚੌਦਾਂ ਹਜ਼ਾਰ ਨੌ ਸੌ ਰੁਪਇਆ ਪੰਜਾਬ ਪਾ ਰਿਹਾ ਵੀਹ ਹਜ਼ਾਰ ਚੋਂ, ਐਸਡੀਆਰਐਫ ਦਾ ਸਿਰਫ ਅਠਾਹਠ ਸੌ ਹੀ ਹੈ ਜੀ। ਐਸਡੀਆਰਐਫ ਦੇ ਕਾਨੂੰਨਾਂ ਬਾਰੇ, ਉਹਨਾਂ ਨੂੰ ਵਧਾਉਣ ਬਾਰੇ ਮੈਂ ਕੱਲ ਨੂੰ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਰਿਹਾ, ਕੱਲ ਨੂੰ ਸ਼ਾਮ ਨੂੰ। ਫਿਰ ਘਰਾਂ ਦੀ ਜਿਹੜੀ ਘਰ ਡਿੱਗ ਪਏ ਜਾਂ ਤਰੇੜਾਂ ਆ ਗਈਆਂ ਜਾਂ ਕੁਝ ਵੀ ਡੈਮੇਜ ਹੋਇਆ, ਫੁੱਲੀ ਡੈਮੇਜ ਇੱਕ ਲੱਖ ਵੀਹ ਹਜ਼ਾਰ ਹੈ। ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਚ ਐਸਡੀਆਰਐਫ ਜਿਹੜੀ ਹੈ ਪੈਂਹਠ ਸੌ ਰੁਪਿਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ ਤੇਤੀ ਹਜ਼ਾਰ ਪੰਜ ਸੌ ਰੁਪਿਆ ਪਾ ਕੇ ਤੇ ਇਹਦੇ ਵਿੱਚ ਸੋਲਾਂ ਸੌ ਰੁਪਿਆ ਇਹ ਪੈਂਹਠ ਸੌ ਚ ਆਪਣਾ ਹੈ, ਪੈਂਤੀ ਹਜ਼ਾਰ ਇੱਕ ਸੌ ਰੁਪਿਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਹਾਂ ਜੀ, ਪੈਂਤੀ ਹਜ਼ਾਰ ਇੱਕ ਸੌ ਰੁਪਿਆ ਆਪਣੇ ਵੱਲੋਂ ਪਾ ਕੇ, ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਡੀਆਰਐਫ ਦਾ ਚਾਲੀ ਹਜ਼ਾਰ ਦੇ ਨੇੜੇ ਹੋ ਜਾਣਾ।
ਚੰਡੀਗੜ੍ਹ ਨਗਰ ਨਿਗਮ ਦਫ਼ਤਰ ਦੇ ਵਿੱਚ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ। ਇਹ ਜਿਹੜਾ ਵੱਡਾ ਹੰਗਾਮਾ ਸੀ ਉਹ ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਕੌਂਸਲਰ ਕੌਂਸਲਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਜਿਹੜਾ ਹੰਗਾਮਾ ਉਹ ਦੇਖਣ ਨੂੰ ਮਿਲਿਆ। ਇਹ ਜਿਹੜਾ ਹੰਗਾਮਾ ਸੀ ਉਸ ਦੇ ਪਿੱਛੇ ਦਾ ਕਾਰਨ ਫਿਲਹਾਲ ਇਹ ਦੱਸਿਆ ਜਾ ਰਿਹਾ ਹੈ ਕਿ ਮੱਤੇ ਦੀ ਕਾਪੀਆਂ ਨੂੰ ਫਾੜਨ ਨੂੰ ਲੈ ਕੇ ਜਿਹੜਾ ਹੰਗਾਮਾ ਕੀਤਾ ਗਿਆ, ਜਿਸ ਦੇ ਵਿੱਚ ਇਹਨਾਂ ਦੇ ਵਿੱਚ ਮਤਭੇਦ ਵੀ ਦੇਖਣ ਨੂੰ ਮਿਲੀ ਅਤੇ ਕਾਫੀ ਧੱਕਾ ਮੁੱਕੀ ਵੀ ਨਗਰ ਨਿਗਮ ਦੇ ਵਿੱਚ ਦੇਖਣ ਨੂੰ ਮਿਲੀ।
ਚੰਡੀਗੜ੍ਹ ਕਾਰਪੋਰੇਸ਼ਨ ਦੇ ਵਿੱਚ ਜਦ ਭਾਜਪਾ ਦਾ ਮੇਅਰ ਬਣਦਾ ਹੈ ਤਾਂ ਇੱਕ ਰਵਾਇਤ ਚੱਲਦੀ ਹੈ ਕਿ ਆਪਣੇ ਮਨਪਸੰਦ ਦੇ ਜਿਹੜੇ ਏਜੰਡੇ ਆ, ਜਿਹੜੇ ਪ੍ਰੋਫਿਟੇਬਲ ਏਜੰਡੇ ਆ, ਜੋ ਇਹਨਾਂ ਦੀ ਮਨਪਸੰਦ ਦੇ ਕੰਮ ਹੈਗੇ, ਉਹਨੂੰ ਪਾਸ ਕਰਾਉਣ ਵਾਸਤੇ ਇਹ ਡੈਮੋਕ੍ਰੇਸੀ ਦਾ ਗਲਾ ਘੁੱਟਦੇ ਆ। ਔਰ ਇਹ ਕੋਈ ਪਹਿਲੀ ਵਾਰ ਨਹੀਂ, ਤੁਸੀਂ ਅਹ, ਜਿਹੜੇ ਅਨਿਲ ਮਸੀਹ ਦੇ ਰੂਪ 'ਚ ਦੇਖਿਆ ਹੋਗਾ ਕਿੱਦਾਂ ਇਹਨਾਂ ਨੇ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਸੀ, ਲੋਕਤੰਤਰ ਦਾ ਗਲਾ ਘੁੱਟਿਆ ਸੀ, ਜਦ ਜ਼ਬਰਦਸਤੀ ਇਹਨਾਂ ਨੇ ਆਪਣਾ ਬੰਦਾ ਜਿਤਾ ਕਰਕੇ ਅੱਠ ਵੋਟਾਂ ਸਾਡੀਆਂ ਕੈਂਸਲ ਕਰਾਈਆਂ ਸੀ। ਉਸੇ ਤਰ੍ਹਾਂ ਪਿਛਲੀ ਮੀਟਿੰਗ ਦੇ ਵਿੱਚ ਇਹ ਏਜੰਡਾ ਲੈ ਕੇ ਆਏ ਸੀ ਕਾਰਪੋਰੇਸ਼ਨ ਨੂੰ ਵੇਚਣ ਦਾ, ਜਿਹਦੇ ਵਿੱਚ ਵੀ ਥ੍ਰੀ ਸੜਕਾਂ ਨੂੰ ਚੰਡੀਗੜ੍ਹ ਕਾਰਪੋਰੇਸ਼ਨ ਤੋਂ ਲੈ ਕਰਕੇ ਐਡਮਿਨਿਸਟ੍ਰੇਸ਼ਨ ਨੂੰ ਦਿੱਤਾ ਜਾ ਰਿਹਾ ਸੀ। ਔਰ ਦੂਜਾ ਮੇਨ ਏਜੰਡਾ ਸੀ ਮਨੀ ਮਾਜਰਾ ਪਾਕਟ ਛੇ ਦੇ ਵਿੱਚ ਦੀ ਜ਼ਮੀਨ, ਜਿਹਨੂੰ ਇਹ ਉਸਾਰ ਕਰਕੇ ਉਹਨੂੰ ਪ੍ਰਾਈਵੇਟ ਕੰਪਨੀ ਨੂੰ ਵੇਚਣਾ ਚਾਹੁੰਦੇ ਸੀ ਤਾਂ ਕਿ ਉੱਥੋਂ ਕਰੋੜਾਂ ਦਾ ਪੈਸਾ ਜਿਹੜਾ ਇੱਕ ਆਪ ਦੀ ਜੇਬਾਂ ਦੇ ਵਿੱਚ ਪਾ ਸਕਣ। ਉਹਦਾ ਵਿਰੋਧ ਨੂੰ ਪਤਾ ਸੀ ਕਾਰਪੋਰੇਸ਼ਨ ਦੇ ਵਿੱਚ ਕਾਂਗਰਸ ਔਰ ਆਪ ਮਿਲ ਕੇ ਕਰੇਗੀ ਔਰ ਪੁਰਜ਼ੋਰ ਤਰੀਕੇ ਨਾਲ ਦਾ ਵਿਰੋਧ ਕਰਾਂਗੇ, ਤਾਂ ਕਰਕੇ ਇਹਨਾਂ ਨੇ ਸਾਨੂੰ ਬਾਹਰ ਕੱਢਿਆ ਜ਼ਬਰਦਸਤੀ। ਔਰ ਜਦ ਅਸੀਂ VOTING ਦੀ ਮੰਗ ਕਰ ਰਹੇ ਸੀ, ਸਾਡਾ ਬਹੁਮਤ ਸੀ, ਇਹਨਾਂ ਨੇ VOTING ਹੋਣ ਨਹੀਂ ਦਿੱਤੀ। ਫਿਰ ਸਾਨੂੰ ਬਾਹਰ ਕੱਢਣ ਤੋਂ ਬਾਅਦ ਆਪਣੀ ਮਰਜ਼ੀ ਨਾਲ VOTING ਕਰਾਈ ਔਰ ਏਜੰਡੇ ਦੇ ਵਿੱਚ ਜਦ ਮਿੰਟਸ ਬਣਦੇ ਆ, ਉਸ 'ਚ ਲਿਖਿਆ ਗਿਆ ਕਿ some of the councillors of the opposition came into well, ਇਸ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਮਤਲਬ ਕਿ ਕੁਝ ਪਾਰਸ਼ਦ ਸਾਡੇ ਕਾਂਗਰਸ ਦੇ ਔਰ ਆਪ ਦੇ ਵੈਲ ਚ ਆ ਕੇ ਸ਼ੋਰ ਸ਼ਰਾਬਾ ਕੀਤਾ, ਤਾਂ ਕਰਕੇ ਬਾਹਰ ਕੱਢਿਆ। ਅਸੀਂ ਉਹ ਵੀਡੀਓ ਇਹਨਾਂ ਨੂੰ ਦਿਖਾਈ ਅੱਜ ਕਿ ਉਹ ਵੈਲ ਦੇ ਵਿੱਚ ਜਿਹੜੇ ਕਾਉਂਸਲਰ ਹੈਗੇ ਸੀ, ਉਹ ਭਾਜਪਾ ਦੇ ਕਾਉਂਸਲਰ ਸੀ, ਨਾ ਕਿ ਆਪ ਦੇ ਜਾਂ ਕਾਂਗਰਸ ਦਾ ਕੋਈ ਕਾਉਂਸਲਰ ਉਹਦੇ ਵਿੱਚ ਹੈਗਾ ਸੀ। ਇਸ ਕਰਕੇ ਅਸੀਂ ਮੰਗ ਰੱਖੀ ਕਿ ਇਹਨਾਂ ਦੋਨਾਂ ਏਜੰਡਿਆਂ ਨੂੰ ਜਿਹੜਾ ਤੁਸੀਂ ਜ਼ਬਰਦਸਤੀ ਸਾਡੀ ਗੈਰ ਹਾਜ਼ਰੀ ਚ ਪਾਸ ਕੀਤਾ ਹੈ, ਇਹਨਾਂ ਨੂੰ ਰੱਦ ਕੀਤਾ ਜਾਏ, ਦੁਬਾਰਾ ਇਹ ਏਜੰਡੇ ਲੈ ਕੇ ਆਏ ਜਾਣ ਔਰ ਉਹਦੇ ਉੱਤੇ ਗੱਲ ਹੋਵੇ। ਦੂਜੀ ਗੱਲ, ਜਿਹੜਾ ਭਾਜਪਾ ਨੇ ਆਪਣੀ ਮਨਮਰਜ਼ੀ ਵਾਸਤੇ ਆਪਦੇ ਅ, ਜਿਹੜਾ ਕਹਿੰਦੇ ਆ ਨਰਿੰਦਰ ਮੋਦੀ ਨੂੰ ਖੁਸ਼ ਕਰਨ ਵਾਸਤੇ, ਅਮਿਤ ਸ਼ਾਹ ਨੂੰ ਖੁਸ਼ ਕਰਨ ਵਾਸਤੇ ਜੋ ਪਖੰਡ ਦਾ ਪਖੜਵਾ ਪਖਵਾੜਾ ਇੱਕ ਇਹਨਾਂ ਨੇ ਚਲਾ ਰੱਖਿਆ, ਉਹਦੇ ਵਾਸਤੇ ਜੋ ਇਹਨਾਂ ਨੇ ਇੱਕ ਹਰਕਤ ਕੀਤੀ ਸੈਕਟਰ ਬਾਈ ਦੇ ਅੰਦਰ ਚਾਰ ਦਿਨ ਪਹਿਲੇ, ਤੁਸੀਂ ਦੇਖਿਆ ਹੋਊਗਾ ਕਿ ਆਪ ਹੀ ਗੰਦਗੀ ਫੈਲਾ ਕਰਕੇ ਉਹਨੂੰ ਆਪ ਦੇ ਹੀ ਮੰਤਰੀ ਕੋਲੋਂ ਸਾਫ਼ ਕਰਵਾ ਰਹੇ ਆ। ਤੇ ਜਦ ਤੁਹਾਡੀ ਮੀਡੀਆ ਨੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਮੀਡੀਆ ਨੇ ਉਹ ਮੁੱਦਾ ਇੰਨੀ ਜ਼ੋਰ ਸ਼ੋਰ ਸ਼ੋਰ ਨਾਲ ਚੱਕਿਆ ਕਿ ਇਹਨਾਂ ਨੂੰ ਸ਼ਰਮਿੰਦੇ ਹੁੰਦੇ ਹੋਏ ਦੋ ਬੰਦੇ ਸਸਪੈਂਡ ਕਰਨੇ ਪਏ। ਪਰ ਉਹ ਦੋ ਬੰਦੇ ਕਿਉਂ ਸਸਪੈਂਡ ਕੀਤੇ ਗਏ? ਕੀ ਉਹ ਭਾਜਪਾ ਦੇ ਬੰਦੇ ਸੀ? ਕੀ ਉਹਨਾਂ ਨੂੰ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਨੇ ਕਿਹਾ ਸੀ ਕਿ ਜਾ ਕਰਕੇ ਗੰਦਗੀ ਫੈਲਾਓ ਤੇ ਆ ਕਰਕੇ ਜਿਹੜੇ ਹੈਗੇ ਆ ਖੱਟਰ ਸਾਹਿਬ ਨੂੰ ਸਾਫ਼ ਕਰਨਗੇ? ਨਹੀਂ, ਉਹਨੂੰ ਭਾਜਪਾ ਦੇ ਹੀ ਲੋਕਾਂ ਨੇ ਕਿਹਾ, ਉਹਨਾਂ ਨੂੰ ਭਾਜਪਾ ਦੇ ਹੀ ਲੋਕਾਂ ਨੇ ਟਾਰਗੇਟ ਕੀਤਾ, ਉਹਨੂੰ ਮੇਅਰ, ਕਮਿਸ਼ਨਰ ਇਹਨਾਂ ਲੋਕਾਂ ਨੇ ਹੀ ਕਿਹਾ ਗਿਆ ਹੋਊਗਾ। ਅਸੀਂ ਮੰਗ ਰੱਖੀ ਹੈ ਜਾਂ ਤਾਂ ਉਹਨਾਂ ਦੋਨਾਂ ਦੀ ਜਿਹੜੀ ਸਸਪੈਂਸ਼ਨ ਹੈ ਉਹਨੂੰ ਤੁਸੀਂ ਹਟਾਓ, ਉਹਨਾਂ ਨੂੰ ਤੁਸੀਂ ਦੁਬਾਰਾ ਬਹਾਲ ਕਰੋ, ਨਹੀਂ ਤਾਂ ਫਿਰ ਮੇਅਰ ਤੋਂ ਲੈ ਕੇ ਥੱਲੇ ਤੱਕ ਜਿੰਨਾ ਲੋਕਾਂ ਨੇ ਵੀ ਉਹਨਾਂ ਨੂੰ ਫੋਨ ਕਰਕੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਇਹ ਗੱਲ ਕਹੀ ਹੈ ਕਿ ਇਹਨਾਂ ਨੂੰ ਤੁਸੀਂ ਇੱਥੇ ਗੰਦਗੀ ਫੈਲਾਓ ਤੇ ਰਾਤ ਕੱਲ ਸਵੇਰੇ ਖੱਟਰ ਸਾਹਿਬ ਆ ਕੇ ਉਹਨੂੰ ਸਾਫ਼ ਕਰਨਗੇ, ਉਹ ਸਾਰੀ ਦੀ ਸਾਰੀ ਚੇਨ ਨੂੰ ਸਸਪੈਂਡ ਕਰਨਾ ਚਾਹੀਦਾ। ਜੇ ਅਗਰ ਕੋਈ ਕਾਉਂਸਲਰ ਹੈ, ਕਾਉਂਸਲਰ ਹੋਣਾ ਚਾਹੀਦਾ, ਕੋਈ ਅਫਸਰ ਹੈ, ਅਫਸਰ ਹੋਣਾ ਚਾਹੀਦਾ, ਅਗਰ ਮੇਅਰ ਹੈ ਤਾਂ ਮੇਅਰ ਹੋਣੀ ਚਾਹੀਦੀ ਹੈ, ਕਮਿਸ਼ਨਰ ਹੈ ਕਮਿਸ਼ਨਰ ਹੋਣਾ ਚਾਹੀਦਾ।
ਰਾਜਵੀਰ ਜਵੰਦਾ ਜੋ ਕਿ ਪੰਜਾਬੀ ਸਿੰਗਰ ਨੇ, ਕੁਝ ਸਮਾਂ ਪਹਿਲਾਂ ਉਹਨਾਂ ਦਾ ਰੋਡ ਐਕਸੀਡੈਂਟ ਹੁੰਦਾ, ਜਿਸ ਤੋਂ ਬਾਅਦ ਉਹਨਾਂ ਦੀ ਹਾਲਾਤ ਕਾਫੀ ਗੰਭੀਰ ਦੱਸੇ ਜਾਂਦੇ ਨੇ ਅਤੇ ਉਸ ਤੋਂ ਬਾਅਦ ਹੁਣ ਜੇ ਗੱਲ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਕਾਫੀ ਜਿਹੜੇ ਲੋਕ ਸੈਲੀਬ੍ਰਿਟੀ ਨੇ ਤੇ ਰਾਜਵੀਰ ਜਵੰਦਾ ਦੇ ਜਿਹੜੇ ਫੈਨਸ ਨੇ, ਉਹਨਾਂ ਵੱਲੋਂ ਆਏ ਦਿਨ ਅਰਦਾਸਾਂ ਕੀਤੀ ਜਾਂਦੀਆਂ ਨੇ ਤਾਂ ਜੋ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੇ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਮਿਲਿਆ ਜਾਂਦਾ ਹੈ ਅਤੇ ਉਹਨਾਂ ਦੇ ਵੱਲੋਂ ਵੀ ਅਰਦਾਸ ਕੀਤੀ ਜਾਂਦੀ ਹੈ ਕਿ ਛੇਤੀ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੇ। ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਰਾਜਵੀਰ ਜਵੰਦਾ ਦੀ ਪਤਨੀ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਦੀ ਸਿਹਤ ਦੇ ਵਿੱਚ ਹਜੇ ਵੀ ਇੰਨਾ ਸੁਧਾਰ ਜਿਹੜਾ ਨਹੀਂ ਦੇਖਣ ਨੂੰ ਮਿਲਿਆ ਤੇ ਆਏ ਦਿਨ ਲੋਕਾਂ ਦੇ ਵੱਲੋਂ ਜਿਹੜੀ ਅਰਦਾਸ ਹੈ ਉਹ ਕੀਤੀ ਜਾ ਰਹੀ ਹੈ ਤਾਂ ਜੋ ਛੇਤੀ ਹੀ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੇ। ਤੇ ਇਸ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਹੁਣ ਇਹ ਅਰਦਾਸ ਕੀਤੀ ਜਾਂਦੀ ਹੈ ਕਿ ਛੇਤੀ ਹੀ ਉਹ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਤੰਦਰੁਸਤ ਹੋਵੇ ਅਤੇ ਉਹ ਮਾਂ ਬੋਲੀ ਨੂੰ ਮਾਂ ਬੋਲੀ ਦੀ ਦੁਬਾਰਾ ਸੇਵਾ ਕਰਦੇ ਹੋਏ ਨਜ਼ਰ ਆਉਣ। ਸੀਐਮ ਭਗਵੰਤ ਮਾਨ ਦੇ ਵੱਲੋਂ ਦਿੱਲੀ ਦੇ ਵਿੱਚ ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ, ਜਿਸ ਤੋਂ ਬਾਅਦ ਇਹਨਾਂ ਦੋਨਾਂ ਦੇ ਵਿੱਚ ਫਿਲਹਾਲ ਤੱਕ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੁਣ ਤੱਕ ਜਿੰਨਾ ਵੀ ਨੁਕਸਾਨ ਹੋਇਆ ਉਸ ਦੀ ਰਿਪੋਰਟ ਜਿਹੜੀ ਹੈ ਉਹ ਸਾਂਝੀ ਕੀਤੀ ਜਾਵੇਗੀ ਅਤੇ ਇਸ ਗੱਲ ਤੇ ਬੈਠ ਕੇ ਗੱਲ ਕੀਤੀ ਜਾਵੇਗੀ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਫਿਲਹਾਲ ਤੱਕ ਨੁਕਸਾਨ ਹੋਇਆ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਸਿਰਫ ਇੰਨਾ ਹੀ ਨਹੀਂ, ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਕੇਂਦਰ ਸਰਕਾਰ ਤੋਂ ਵੀਹ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਰਾਹਤ ਪੈਕੇਜ ਹੈ ਉਸ ਦੀ ਮੰਗ ਕੀਤੀ ਜਾਵੇਗੀ ਅਤੇ ਇਸ ਦੇ ਨਾਲ ਨਾਲ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਹੜ੍ਹ ਹੜ੍ਹ ਪੀੜਿਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਕਰਨ ਦੇ ਵਾਸਤੇ ਜਿਹੜੇ ਮੁਆਵਜ਼ਾ ਨੇ ਉਹ ਹੁਣ ਛੇਤੀ ਹੀ ਉਹਨਾਂ ਨੂੰ ਦੇ ਦਿੱਤੇ ਜਾਣਗੇ। ਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਪੰਦਰਾਂ ਅਕਤੂਬਰ ਤੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ੇ ਦਾ ਜਿਹੜਾ ਚੈੱਕ ਹੈ ਉਹ ਦਿੱਤਾ ਜਾਵੇਗਾ ਤੇ ਲੋਕਾਂ ਨੂੰ ਹੁਣ ਜਿਹੜੀ ਲੋਕਾਂ ਦੀ ਜਿਹੜੀ ਸਹਾਇਤਾ ਹੈ ਉਹ ਕੀਤੀ ਜਾਵੇਗੀ। ਇਸ ਦੇ ਨਾਲ ਨਾਲ ਨੁਕਸਾਨ ਜਿੰਨਾ ਵੀ ਨੁਕਸਾਨ ਹੋਇਆ, ਜਿਵੇਂ ਕਿ ਜਿਹੜੇ ਜਿਨ੍ਹਾਂ ਲੋਕਾਂ ਦੇ ਘਰ ਜਾਂ ਫਿਰ ਕਿਸਾਨਾਂ ਦੀ ਜਿਹੜੀ ਫਸਲਾਂ ਨੇ ਜਾਂ ਫਿਰ ਪਸ਼ੂ ਜਿਹੜੇ ਨੇ ਉਹਨਾਂ ਦੇ ਜਿਹੜੇ ਮੁਆਵਜ਼ਾ ਹੈ ਉਹ ਵੀ ਲੋਕਾਂ ਨੂੰ ਦਿੱਤਾ ਜਾਵੇਗਾ।
ਅੱਜ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨਾਲ ਮੁਲਾਕਾਤ ਹੋਈ, ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਹੋਈ ਤੇ ਮੈਂ ਉਹਨਾਂ ਨੂੰ ਪੰਜਾਬ ਦੇ ਹੜ੍ਹਾਂ ਦੀ ਸਿਚੁਏਸ਼ਨ ਸਾਰੀ ਸਮਝਾਈ ਕਿ ਕਿਵੇਂ ਤੇਈ ਸੌ ਤੋਂ ਵੱਧ ਪਿੰਡ ਡੁੱਬ ਗਏ, ਪੰਜ ਲੱਖ ਤੋਂ ਵੱਧ ਬੰਦੇ ਬੇਘਰ ਹੋ ਗਏ, ਵੀਹ ਲੱਖ ਤੋਂ ਵੱਧ ਬੰਦੇ ਪ੍ਰਭਾਵਿਤ ਹੋ ਗਏ, ਬੱਤੀ ਸੌ ਸਕੂਲ ਟੁੱਟ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਮਲਬਾ ਬਣ ਗਈਆਂ, ਸੱਠ ਦੇ ਕਰੀਬ ਜਾਨਾਂ ਚਲੀਆਂ ਗਈਆਂ।
ਪੱਚੀ ਸੌ ਦੇ ਕਰੀਬ ਪੁਲ ਜਾਂ ਪੁਲੀਆਂ ਛੋਟੀਆਂ ਉਹ ਰੁੜ ਗਈਆਂ। ਈਵਨ ਛੋਟੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਵੀ ਰੁੜ ਗਈਆਂ, ਛੋਟੇ ਬੱਚਿਆਂ ਦੀਆਂ ਕਿਤਾਬਾਂ ਵੀ ਰੁੜ ਗਈਆਂ। ਸਾਨੂੰ ਉਹਨਾਂ ਦਾ ਸਮੈਸਟਰ ਅੱਗੇ ਕਰਨਾ ਪੈਣਾ। ਜੋ ਕਿਤਾਬਾਂ ਹੀ ਹੈ ਨਹੀਂ, ਪੇਪਰ ਕਿਵੇਂ ਦੇਣਗੇ ਉਹ? ਸੋ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਦੱਸਿਆ ਤੇ ਉਹਨਾਂ ਨੇ ਬੜੇ ਧਿਆਨ ਨਾਲ ਇਹ ਗੱਲ ਸੁਣੀ। ਉਹਨੇ ਕਿਹਾ ਕਿ ਬਿਲਕੁਲ ਅਸੀਂ ਪੰਜਾਬ ਨੂੰ ਹੋਰ ਮਾਲੀ ਸਹਾਇਤਾ, ਹੋਰ ਜਿੰਨਾ ਵੀ ਹੋ ਸਕਦਾ ਉਹ ਕਰਾਂਗੇ। ਬਾਕੀ ਉਹਨਾਂ ਤੇ ਜੀ, ਉਹ ਤਾਂ ਫੈਡਰਲ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਉਹ ਮਾਲਕ ਨੇ। ਪਰ ਪੱਖ ਰੱਖਣਾ ਮੇਰਾ ਜ਼ਿੰਮੇਵਾਰੀ ਹੈ। ਮੈਨੂੰ ਪੰਜਾਬ ਦੇ ਲੋਕਾਂ ਨੇ ਮੇਰੀ ਜ਼ਿੰਮੇਵਾਰੀ ਨਿਸ਼ਚਿਤ ਕੀਤੀ ਹੈ ਕਿ ਮੇਰਾ ਪੱਖ ਰੱਖਣਾ ਮੇਰਾ ਬਣਦਾ ਸੀ, ਮੈਂ ਪੱਖ।
सर, ब्यौरा दिया गया है कि कितना नुकसान जो है पंजाब में हुआ है पूरा?
देखो, अभी तक तो हम तेरह हजार आठ सौ करोड़ का करें, लेकिन अब नीचे जाएंगे। आपने हिंदी में क्वेश्चन पूछा, मैं हिंदी में जवाब दे। नीचे जाएंगे तो शायद वो बढ़ जाएगा, बीस हजार करोड़ के आसपास चला जाएगा। हर संकट में पंजाब देश के साथ खड़ा है। अब पंजाब पे संकट है तो देश को भी पंजाब के साथ खड़ना चाहिए।
सर, जिस तरह से केंद्र ने सोलह सौ करोड़ के राहत पैकेज की घोषणा की थी, उसके बाद आपने कहा कि वो डी बी टी जो है प्रोसेस वो ठीक नहीं है, आप अपनी तरफ से सर, पंजाब सरकार जो है अपनी तरफ से, पंजाब सरकार को पैसा मिले आप अपनी तरफ से देंगे, तो क्या एक क्रेडिट लेने की होड़ भी चल रही है केंद्र और पंजाब सरकार के बीच में?
नहीं, कोई क्रेडिट वॉर नहीं है इसमें। आज भी मैंने एच एम साहब से बात की कि सोलह सौ करोड़ तो एक ऊंट के मुंह में जीरा है, तो आप हमें और पैसे दीजिए। तो उन्होंने कहा कि okay, that was a token money, हम और दें। उम्मीद कर सकते, उम्मीद पे दुनिया कायम है।
सरकार की तरफ से कैसे राहत कार्य कर रहे हैं पंजाब के अंदर अभी?
देखो, अभी डीसिल्टिंग, जो रेत आ गया जमीनों पर, हमने जिसका रे जिसका खेत उसकी रेत, वो स्कीम चलाई है। बहुत बड़े लेवल पे रेत उठ रहा है। अभी गेहूं बीजने के लिए हमें बहुत मशक्कत करनी पड़ेगी, मेहनत करनी पड़ेगी कि गेहूं बीजने के लिए हम जमीन तैयार कर सकें। मुझे उम्मीद है दो लाख क्विंटल हम बीज फ्री दे रहे हैं, पांच लाख एकड़ जो प्रभावित हुई है, उसके लिए दो लाख एकड़, दो लाख क्विंटल हम बीज फ्री दे देंगे। विधानसभा में भी हमने डीसिल्टिंग का और बाकी सारे कानून पास कर लिए। मानयोग हाई कोर्ट ने भी हमें इजाजत दे दी है कि आगे से ऐसा ना हो, तो उसके लिए।
ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਕਿ ਬਾਰਾਂ ਹਜ਼ਾਰ ਕਰੋੜ ਦੀ ਜਿਹੜੀ ਗੱਲ ਕੀਤੀ ਗਈ ਹੈ, ਉਹਦੇ ਬਾਰੇ ਕੋਈ ਗੱਲਬਾਤ ਹੋਈ ਅੱਜ?
सर, रंगला पंजाब फंड को लेकर क्योंकि ये कहा जा रहा है अश्विनी शर्मा की तरफ से कि रंगला पंजाब फंड नहीं होना चाहिए, तो लेकर
अश्विनी शर्मा कल मॉक सेशन में बोल रहे थे, पठानकोट से वो एमएलए हैं, इलेक्टेड है, उनको इलेक्टेड विधानसभा में आना चाहिए। मॉक विधानसभा में बोल रहे हैं, वहां आके हिसाब दें और हिसाब लें, हिसाब दें और हिसाब लें। ऐसे नहीं होता कि आप कहीं भी विधानसभा लगा लोगे, उसमें ये कर देंगे वो कर देंगे, ये अच्छी बात नहीं है। वो तो बहुत सीनियर है, मेरे तो सीनियर है,
वो ये भी कह रहे हैं कि आपने प्रधानमंत्री से समय मांगा, आपको नहीं मिला, मैं भी मुख्यमंत्री से समय मांग रहा हूँ, मुझे नहीं मिल रहा।
ठीक है, जिसको मिल गया किस्मत है, अब क्या कर सकते। प्रधानमंत्री अगर मिलना नहीं चाहता बाढ़ पीड़ितों को, वो बिहार की महिलाओं के लिए पता नहीं क्या क्या पैकेज अनाउंस कर रहे हैं, मैं क्या कर सकता हूँ। Thank you.
P M Narendra Modi ਦੇ ਵੱਲੋਂ ਦਿੱਲੀ ਵਿਖੇ ਪਹੁੰਚਿਆ ਗਿਆ ਤੇ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਭਾਜਪਾ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਸ ਦੇ ਚਲਦਿਆਂ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੌਰਾਨ ਬੀਜੇਪੀ ਦੀ ਭੂਮਿਕਾ ਨੂੰ ਲੈ ਕੇ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਵੱਡਾ ਬਿਆਨ ਜਿਹੜਾ ਉਹ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ 'ਚ ਦਿੱਲੀ ਦੀ ਆਤਮਾ ਤੇ ਮਨੁੱਖਤਾ ਤੇ ਭਿਆਨਕ ਹਮਲਾ ਹੋਇਆ। ਉਸ ਸੰਕਟ ਦੇ ਸਮੇਂ ਦੇ ਵਿੱਚ ਦਿੱਲੀ ਭਾਜਪਾ ਦੇ ਵਰਕਰਾਂ ਨੇ ਸਾਡੇ ਸਿੱਖ ਭੈਣ ਭਰਾਵਾਂ ਦੀ ਹਰ ਸੰਭਵ ਜਿਹੜੀ ਰਾਖੀ ਹੈ ਉਹ ਕੀਤੀ ਸੀਗੀ। ਇਹ ਜਿਹੜਾ ਬਿਆਨ ਹੈ ਉਹ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਦਿੱਲੀ ਵਿਖੇ ਕੀਤਾ ਗਿਆ, ਜਿਸ ਸਮੇਂ ਉਹਨਾਂ ਦੇ ਵੱਲੋਂ ਬੀਜੇਪੀ ਦੇ ਜਿਹੜਾ ਦਫ਼ਤਰ ਹੈ ਉਸ ਦਾ ਉਦਘਾਟਨ ਕੀਤਾ ਗਿਆ।
साथियों, दिल्ली और बीजेपी का संबंध सिर्फ एक शहर और पार्टी का नहीं है। ये संबंध सेवा, संस्कार और सुख दुख के साथी होने का है। पहले जनसंघ के रूप में और फिर भाजपा के रूप में हमारी पार्टी दिल्ली के दिल से, दिल्ली के हितों से जुड़ी रही है। जनसंघ की स्थापना के बाद से हमने दिल्ली के लोगों की हर तरह से सेवा की।
बंटवारे के बाद दिल्ली आए पीड़ितों के लिए जनसंघ के कार्यकर्ताओं ने पुनर्वास की व्यवस्थाएं बनाई। जब यहां मेट्रोपॉलिटन काउंसिल बनी तो आडवाणी जी और वीके मल्होत्रा जी जैसे नेता दिल्ली के लोगों की आवाज बने। आपातकाल के दौर में दिल्ली के लोगों के साथ जनसंघ के नेताओं ने सत्ता के दमन के खिलाफ संघर्ष किया। उन्नीस सौ चौरासी में जिन सिख दंगों में दिल्ली की आत्मा पर, मानवता पर एक भयंकर आघात हुआ, उस संकट काल में भी दिल्ली बीजेपी के कार्यकर्ताओं ने हमारे सिख भाई बहनों की हर संभव रक्षा की।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਬੀਜੇਪੀ ਅਤੇ ਆਮ ਆਦਮੀ ਕੌਂਸਲਰਾਂ ਦੇ ਵਿੱਚ ਹੋਇਆ ਹੰਗਾਮਾ। ਵਿਧਾਨ ਸਭਾ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਮੁਆਵਜ਼ੇ ਨੂੰ ਲੈ ਕੇ ਕੀਤੀ ਗਈ ਜਾਣਕਾਰੀ ਸਾਂਝੀ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰਾਜਵੀਰ ਜਵੰਦਾ ਦੇ ਪਰਿਵਾਰ ਨਾਲ ਕੀਤੀ ਗਈ ਮੁਲਾਕਾਤ। ਪੀਐਮ ਨਰਿੰਦਰ ਮੋਦੀ ਦੇ ਵੱਲੋਂ ਉੱਨੀ ਸੌ ਚੁਰਾਸੀ ਨੂੰ ਲੈ ਕੇ ਦਿੱਤਾ ਵੱਡਾ ਬਿਆਨ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।